ਜੀਤ ਕੋਟਲੀ, ਕੋਟਲੀ ਵਾਲੇ ਆ ਜਾ ਨੌਜਵਾਨਾਂ, ਤੇਰਾ ਵੀ ਮਾਨ ਸਨਮਾਨ ਜਿਹੜਾ ਅੱਜ ਵੱਡਾ ਕੀਤਾ ਜਾਣਾ ਹੈ, ਕਿਉਂਕਿ ਇਹ ਨੌਜਵਾਨ ਡਿਜ਼ਰਵ ਕਰਦਾ ਹੈ। ਔਰ ਪਿਛਲੇ ਸਮੇਂ ਦੌਰਾਨ ਇੱਕ ਸੋਸ਼ਲ ਮੀਡੀਆ ਤੇ ਲਹਿਰ ਚੱਲੀ ਵੀ ਕੋਟਲੀ ਵਾਲੇ ਜੀਤ ਦਾ ਵੀ ਸਨਮਾਨ ਜਿਹੜਾ ਹੋਣਾ ਚਾਹੀਦਾ ਹੈ, ਔਰ ਅੱਜ ਉਹ ਮਾਨ ਸਨਮਾਨ ਜਿਹੜਾ ਹੈ ਮੇਰੇ ਵੀਰੋ ਨਗਦ ਰਾਸ਼ੀ ਦੇ ਨਾਲ ਸਮੁੱਚੀ ਸਪੋਰਟਸ ਕਲੱਬ ਵੱਲੋਂ ਕੀਤਾ ਜਾ ਰਿਹਾ ਹੈ। ਸਮੁੱਚੀ ਮਾਈ ਵੀਰੋ ਭਾਈ ਭਗਤੂ ਜੀ ਟੂਰਨਾਮੈਂਟ ਕਮੇਟੀ, ਸਮੁੱਚਾ ਨਗਰ, NRI ਵੀਰ ਜਿਹੜੇ ਅੱਜ ਮਾਣ ਮਹਿਸੂਸ ਕਰ ਰਹੇ ਹੈ ਕੋਟਲੀ ਵਾਲੇ ਜੀਤ ਦਾ ਨਗਦ ਰਾਸ਼ੀ ਦੇ ਨਾਲ ਤੇ ਨਾਲ ਇੱਕ ਸ਼ਾਨਦਾਰ ਟਰਾਫੀ ਦੇ ਨਾਲ 31,000, 31,000 ਦੇ ਨਾਲ ਵਿਸ਼ੇਸ਼ ਤੌਰ ਤੇ ਮਾਨ ਸਨਮਾਨ। ਲੈ ਵੀ ਜੀਤ, ਮੇਰੇ ਆਪਣੇ ਨਗਰ ਦੇ ਵਿੱਚ ਵੀ ਤੇਰਾ ਸਨਮਾਨ ਨੌਜਵਾਨਾਂ ਕਰਾਂਗੇ, ਕਿਉਂਕਿ ਤੂੰ ਡਿਜ਼ਰਵ ਕਰਦਾ ਹੈ। ਔਰ ਬਹੁਤ ਬਹੁਤ ਧੰਨਵਾਦ ਹੈ। ਔਰ ਕੋਟਲੀ ਵਾਲੇ ਜੀਤ ਦਾ ਮਾਨ ਸਨਮਾਨ, ਇੱਕ ਵਾਰੀ ਜੀਤ ਕੋਟਲੀ ਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਬਹੁਤ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ। ਸਨੀ ਆਦਮਵਾਲ ਪੱਕੇ ਤੌਰ ਤੇ ਰਹਿੰਦਾ ਕੈਨੇਡਾ, ਗੁਰਮਾਲੇ ਭਾਊ ਨੂੰ ਆਪਣਾ ਉਸਤਾਦ ਮੰਨਦਾ ਹੈ। ਔਰ ਆਦਮਵਾਲੀਆ ਸਨੀ ਨੌਜਵਾਨ ਗੱਭਰੂ ਇਸ ਵੇਲੇ ਮਾਨਿਆ ਸਨਮਾਨਿਆ ਜਾ ਰਿਹਾ, ਗੁਰਮਾਂ ਵਾਲੇ ਭਾਊ ਦਾ ਸ਼ਾਗਿਰਦ ਖੇਡ ਮੈਦਾਨ ਦੇ ਵਿੱਚ ਹੈ। ਔਰ ਇਹਦੇ ਲਈ ਵੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਸ਼ਮੀਰ ਖਾਨ ਉਰਫ ਸਨੀ ਆਦਮਵਾਲ।